ਲੈ ਵਿਆਹ ਆ ਗਿਆ, ਇਸੇ ਬਹਾਨੇ ਨਾ ਸੂਟ ਮਿਲ ਜਾਣਗੇ। ਇੱਦਾਂ ਕਰਦੀ ਆ, ਮੰਮੀ ਕੋਲ ਜਾਂਦੀ ਆ ਤੇ ਨਾਲੇ ਮੰਮੀ ਨੂੰ ਕਹਿੰਦੀ ਮੈਨੂੰ ਸੂਟ ਬਣਾ ਕੇ ਦਿਓ, ਤੇ ਨਾਲੇ ਜਿਹੜਾ ਇਹਨਾਂ ਨੇ ਮੈਨੂੰ ਸੈੱਟ ਪਾਇਆ ਸੀ, ਮੰਮੀ ਨੇ ਬਾਅਦ ਚ ਮੈਨੂੰ ਵਿਖਾਇਆ ਹੀ ਨਹੀਂ ਆ। ਇੱਦਾਂ ਕਰਦੀ ਆ, ਉਹੀ ਸੈੱਟ ਪਾ ਜਾਊਂਗੀ ਵਿਆਹ ਤੇ, ਨਾਲੇ ਉਹਨੂੰ ਵੀ ਚੱਜ ਦੇ ਕੱਪੜੇ ਬਣਾ ਕੇ ਦਿੰਨੀ ਆ। ਏਦਾਂ ਥੋੜੀ ਖੜਨਾ ਇਹਨੂੰ ਵਿਆਹ।
ਕੱਪੜੇ ਪਾ ਕੇ ਰੱਖਦਾ ਸੀ, ਉਦਾਂ ਤਾਂ ਨਹੀਂ ਰਹਿੰਦਾ।
ਮੰਮੀ, ਮੈਂ ਜਦੋਂ ਦੀ ਆਈ ਆ, ਡੰਗਰਾਂ ਵਾਲੇ ਕੱਪੜੇ ਤੇ ਮੈਂ ਹੁਣ ਲਵਾਏ ਆ।
ਅੱਛਾ, ਡੰਗਰਾਂ ਵਾਲੇ ਲਹਾਏ ਤੋਂ ਇਦਾਂ ਰਹਿੰਦਾ ਸੀ, ਲੰਗਰਾਂ ਵਾਲੇ ਪਾ ਕੇ ਨਹਾ ਧੋ ਕੇ ਬਹਿੰਦਾ ਸੀ, ਪਾਉਂਦਾ ਰਿਹਾ ਵਾ।
ਮੰਮੀ, ਝੂਠ ਘੱਟ ਬੋਲਿਆ ਕਰੋ, ਠੀਕ ਆ ਨਾ?
ਅੱਛਾ, ਮੈਂ ਝੂਠ ਕਾਲੀ ਬੋਲਣਾ ਵਾ? ਪੰਗਾ ਪੈ ਗਿਆ ਵਾ। ਸੈੱਟ ਤੇ ਮੈਂ ਕੁੜੀ ਨੂੰ ਦੇ ਦਿੱਤਾ ਵਾ ਤੇ ਇਹ ਸੈੱਟ ਮੰਗਣ ਡਈ ਆ। ਹੈ ਉਦੋਂ ਦਾ ਕੋਈ ਵਿਆਹ ਵੀ ਨਾ ਆਇਆ ਤੇ ਉਹਨੂੰ ਵਿਆਹ ਵੀ ਆ ਗਿਆ ਜੇ ਕੁੜੀ ਦਾ।
ਤੇਰਾਂ ਲੱਖ ਰੁਪਈਆ ਹੋ ਗਿਆ ਵਾ ਤੇ ਅੱਧਾ ਕਿੱਲਾ ਤਾਂ ਉਹਦਾ ਬਣਦਾ ਹੀ ਆ, ਤੇ ਮੈਂ ਇਹ ਸੋਚਣ ਡਿਆ ਸੀ ਵੀ ਚੱਲ ਅੱਧਾ ਕਿੱਲਾ ਅਸੀਂ ਵਾਹ ਲੈਨੇ ਆ।
ਮੋਟਰਸਾਈਕਲ ਲੈ ਕੇ ਆਏ ਨਾ, ਮੰਮੀ ਬੜਾ ਹੀ ਬੋਲੀ ਸੀ।
ਉਹਦਾ ਦਿਮਾਗ ਖਰਾਬ ਆ ਤੇ।
ਉਹ ਪਤਾ ਨਹੀਂ ਕਿਉਂ ਇਦਾਂ ਕਰਦੇ ਆ।
ਕੋਈ ਗੱਲ, ਮੈਂ ਕੱਲ ਨੂੰ ਪੈਸੇ ਲੈ ਦੂੰਗਾ ਲੈ।
ਕੱਲ ਨੂੰ ਪੈਸੇ ਲਿਆ ਦਿਓ, ਠੀਕ ਹੈ?
ਇਹ ਕਾਹਲੀ ਬੋਲੀ ਉਹਨੂੰ?
ਹੁਣ ਇੰਨਾ ਤੇ ਮੈਨੂੰ ਵੀ ਨਹੀਂ ਪਤਾ ਵੀ ਉਹ ਕਿਉਂ ਬੋਲੀ ਆ ਤੇ ਕਿਉਂ ਨਹੀਂ, ਪਰ ਇਹ ਆ ਵੀ ਕਪੱਤ ਵਾਹਵਾ ਕੀਤਾ ਉਹਨੇ।
ਹੂੰ। ਦੱਸ ਵੀ ਲੋਕਾਂ ਨੂੰ ਤਮਾਸ਼ਾ ਲਾ ਲਾ ਦੱਸਦੇ ਆ ਤੇ ਲੋਕੀ ਵੇਖਦੇ ਨਾ ਹੋਣਗੇ।